ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ ਜੀ। ਮੈਂ ਤੁਹਾਡਾ ਵੀਰ ਵਿੱਕੀ ਪਰੋਚਾ ਧੂਰੀ ਤੋਂ ਜੀ, ਪ੍ਰਧਾਨ ਕ੍ਰਾਂਤੀਕਾਰੀ ਲੋਕ ਚੇਤਨਾ ਮੰਚ। ਵੀਰੋ, ਅੱਜ ਅਸੀਂ ਮੂਣਕ ਪਹੁੰਚੇ ਹਾਂ ਭਗਵਾਨ ਵਾਲਮੀਕੀ ਮੰਦਿਰ ਦੇ ਵਿੱਚ, ਜਿੱਥੇ ਸਾਡੇ ਮੂਣਕ ਤੋਂ, ਲਹਿਰੇ ਤੋਂ, ਖਨੌਰੀ ਤੋਂ ਸਾਰੇ ਸਾਡੇ ਜਿਹੜੇ ਕੌਮ ਦੇ ਦਰਦੀ ਨੇ, ਸਾਰੇ ਆਗੂ ਸਾਹਿਬਾਨ ਉਰੇ ਪਹੁੰਚੇ ਨੇ। ਜਿਹੜਾ 11 ਅਗਸਤ ਨੂੰ ਧੂਰੀ ਇੱਕ ਸੂਬਾ ਪੱਧਰੀ ਧਰਨਾ ਲੱਗਣ ਜਾ ਰਿਹਾ ਕੁਕੜਵਾਲ ਚੌਂਕ ਸਹੀ 9:30 ਵਜੇ, ਉਸ ਧਰਨੇ ਦੇ ਸਬੰਧ ਦੇ ਵਿੱਚ ਅੱਜ ਇਹ ਮੀਟਿੰਗ ਕੀਤੀ ਗਈ ਹੈ ਤੇ ਸਮੂਹ ਐਸਸੀ ਬੀਸੀ ਸਮਾਜ ਨੂੰ ਇਹ ਬੇਨਤੀ ਕੀਤੀ ਗਈ ਹੈ ਵੀ ਇਹ ਧਰਨੇ ਦਾ ਹਿੱਸਾ ਬਣਨ। ਜਿਹੜੇ ਆਪਣੇ ਦਿਨੋਂ ਦਿਨ ਆਪਣੇ ਹੱਕਾਂ ਤੇ ਡਾਕੇ ਵੱਜ ਰਹੇ ਨੇ, ਜਿਵੇਂ ਆਪਣੇ ਜਾਅਲੀ ਸਰਟੀਫਿਕੇਟ ਬਣਾਏ ਸੀਗੇ ਜਨਰਲ ਲੋਕਾਂ ਵੱਲੋਂ, ਤੇ ਉਹ ਜਿਹੜੇ ਚੋਰ ਫੜ ਕੇ ਸਰਕਾਰ ਨੂੰ ਦੇ ਦਿੱਤੇ ਸੀ, ਪਰ ਸਰਕਾਰ ਨੇ ਹਜੇ ਤੱਕ ਉਹ ਦੋਸ਼ੀਆਂ ਤੇ ਕਾਰਵਾਈ ਨਹੀਂ ਕੀਤੀ। ਦੂਜੇ ਪਾਸੇ ਇੱਕ ਐਸਸੀ ਕਮਿਸ਼ਨ ਨੂੰ ਸਰਕਾਰ ਨੇ ਕਮਜ਼ੋਰ ਕੀਤਾ ਤੇ ਇਸ ਕਰਕੇ ਜਿਹੜੇ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਐਸਸੀ ਭਾਈਚਾਰੇ ਤੇ ਦਿਨੋਂ ਦਿਨ ਅੱਤਿਆਚਾਰ ਵੱਧ ਰਹੇ ਨੇ। ਇੱਕ ਜਿਹੜੇ ਸਾਡੇ ਸਫਾਈ ਸੇਵਕ ਜਾਂ ਫੋਰ ਕਲਾਸ ਨੇ, ਉਹਨਾਂ ਨੂੰ ਪੱਕਾ ਨਹੀਂ ਕੀਤਾ ਜਾ ਰਿਹਾ, ਉਹਨਾਂ ਦਾ ਸ਼ੋਸ਼ਣ ਹੋ ਰਿਹਾ, ਉਹਨਾਂ ਨੂੰ 15, 20-20 ਸਾਲ ਹੋ ਗਏ ਕੱਚਿਆਂ ਨੂੰ। ਤੇ ਇੱਕ ਰਾਈਟ ਟੂ ਐਜੂਕੇਸ਼ਨ ਐਕਟ 2009 ਜਿਹੜਾ ਪੂਰੇ ਭਾਰਤ ਦੇ ਵਿੱਚ ਲਾਗੂ ਹੈ ਤੇ ਪੰਜਾਬ ਦੇ ਵਿੱਚ ਲਾਗੂ ਨਹੀਂ, ਉਹਨੂੰ ਲਾਗੂ ਕਰਾਉਣ ਦੇ ਸੰਬੰਧੀ ਅਤੇ ਹੋਰ ਬਹੁਤ ਜਿਹੜੇ ਐਸਸੀ ਬੀਸੀ ਭਾਈਚਾਰੇ ਦੀ ਸਮੱਸਿਆਵਾਂ ਨੇ, ਉਹਨਾਂ ਨੂੰ ਹੱਲ ਕਰਾਉਣ ਲਈ ਜਿਹੜਾ ਸੂਬਾ ਪੱਧਰੀ ਧਰਨਾ ਲਾਇਆ ਜਾ ਰਿਹਾ। ਜਿਹੜੀ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਪਈ, ਇਹਨੂੰ ਜਗਾਉਣ ਵਾਸਤੇ ਜਿਹੜਾ ਧੂਰੀ ਸੀਐਮ ਸਿਟੀ 'ਚ ਇਹ ਧਰਨਾ ਲੱਗਣ ਜਾ ਰਿਹਾ, ਸਮੂਹ ਜਥੇਬੰਦੀਆਂ ਦੇ ਸਹਿਯੋਗ ਨਾਲ, ਐਕਸ਼ਨ ਕਮੇਟੀ ਪੰਜਾਬ ਦੇ ਸਹਿਯੋਗ ਨਾਲ ਤੇ ਸਮੂਹ ਐਸਸੀ ਬੀਸੀ ਭਾਈਚਾਰੇ ਦੇ ਸਹਿਯੋਗ ਨਾਲ। ਸਾਰਿਆਂ ਨੂੰ ਬੇਨਤੀ ਹੈ ਵੀ ਇਸ ਧਰਨੇ 'ਚ ਆ ਕੇ ਆਪਣੇ ਏਕੇ ਦਾ ਸਬੂਤ ਦਈਏ ਤੇ ਆਪਣੇ ਸਮਾਜ ਦੀ ਭਲਾਈ ਲਈ ਆਪਾਂ ਉੱਥੇ, ਆਪਣੇ ਬੱਚਿਆਂ ਦੀ ਰਾਖੀ ਲਈ ਆਪਾਂ ਉੱਥੇ ਇਕੱਠੇ ਹੋ ਸਕੀਏ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ ਜੀ।
ਇਹ ਮੈਂ ਪੁੱਛਣਾ ਚਾਹੂੰਗਾ ਸਰ ਤੁਹਾਡੇ ਤੋਂ ਕਿ ਕਿੰਨੇ ਘੰਟੇ ਲਈ ਹੈ ਇਹ ਧਰਨਾ, ਕਿੰਨੇ ਵਜੇ ਸਟਾਰਟ ਹੈ ਤੇ
ਅਣਮਿੱਥੇ ਸਮੇਂ ਲਈ ਹੈ ਜੀ, ਜਦ ਤੱਕ ਉੱਥੇ ਸੰਗਤਾਂ ਬੈਠਣਗੀਆਂ, ਸਾਡੇ ਆਗੂ ਸਾਹਿਬਾਨ ਆਣਗੇ ਪੂਰੇ ਪੰਜਾਬ ਚੋਂ, ਜਦੋਂ ਤੱਕ ਚਾਹਣਗੇ, ਭਾਵੇਂ 10 ਘੰਟੇ, ਭਾਵੇਂ 20 ਘੰਟੇ, ਜਦੋਂ ਤੱਕ ਉਹ ਕਹਿਣਗੇ, ਭਾਵੇਂ 2 ਘੰਟੇ, ਉਦੋਂ ਤੱਕ ਇਹ ਧਰਨਾ ਚੱਲੂਗਾ।
ਤੇ ਕਿੱਥੋਂ ਕਿੱਥੋਂ ਉੱਥੇ ਆਪਣੇ ਐਸਸੀ ਸਮਾਜ ਦੇ ਲੀਡਰ ਸਾਹਿਬਾਨ ਆ ਰਹੇ ਨੇ ਜੀ?
ਪੂਰੇ ਪੰਜਾਬ ਚੋਂ ਜੀ, ਮਾਝੇ, ਦੁਆਬੇ, ਮਾਲਵੇ ਚੋਂ ਸਾਰੇ ਜਿਹੜੇ ਕੌਮ ਦੇ ਦਰਦੀ ਨੇ, ਜਿਹੜੀ ਕੌਮ ਦੀ ਭਲਾਈ ਚਾਹੁੰਦੇ ਨੇ, ਸਮਾਜ ਦੀ ਭਲਾਈ ਚਾਹੁੰਦੇ ਨੇ, ਉਹ ਸਾਰੇ ਉੱਥੇ ਪਹੁੰਚਣਗੇ।
ਜੋ ਕੱਲ